ਦੇਵੇ ਰੁਜ਼ਗਾਰ ਵੀ ਦੇਵੇ, ਰਿਜ਼ਕ ਦੇਵੇ, ਰੁਜ਼ਗਾਰ ਵੀ ਦੇਵੇ, ਰਿਜ਼ਕ ਦਿਆਂ ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ। ਪੰਜ ਝੋਲੀ ਸਭ ਦੀ, ਪੰਜ ਝੋਲੀ ਸਭ ਦੀ, ਪੰਜ ਝੋਲੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਰਾਮ ਕਲੀ ਮਹਲਾ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ।
ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ। ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕੁਛ ਹੈ, ਜਿਸ ਤੇਰੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਜਿਨ ਕੇ ਮਨ ਵਸਿਆ।
ਨਿਹਾਲ ਸੋ ਨਿਹਾਲ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਪੀ ਬਰਥਡੇ ਬੋਲੋ ਬਈ। Happy birthday Baba Deep Singh ji. Birthday to you. ਚਲੋ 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 ਬਾਹਰ ਸਾਰੇ ਜਣੇ, ਹੈਪੀ ਬਰਥਡੇ ਬਾਬਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਵਾਰ ਮੁਬਾਰਕਾਂ ਦਿੰਦਾ। ਬਾਬਾ ਦੀਪ ਸਿੰਘ ਜੀ ਐਸੀ ਉਹਨਾਂ ਨੇ ਸ਼ਹਾਦਤ ਦਿੱਤੀ ਕੌਮ ਦੇ ਲਈ ਕਿ ਉਹ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਬਣ ਕੇ ਹੋਈ ਹੈ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹਰ ਐਤਵਾਰ ਗੁਰਦੁਆਰਾ ਬਾਬਾ ਚਾਨਣ ਸਿੰਘ ਜੀ ਦਰਵੇਸ਼, ਬਾਬਾ ਖੜਕ ਸਿੰਘ ਜੀ ਦੇ ਗੁਰਦੁਆਰਾ ਮੇਨ ਚੌਂਕ ਬਾਘਾ ਪੁਰਾਣਾ ਵਿਖੇ ਹਰ ਐਤਵਾਰ ਨੂੰ ਦੀਵਾਨ ਸਜਦੇ ਨੇ, ਗੁਰਬਾਣੀ ਦੇ ਜਾਪ ਹੁੰਦੇ ਨੇ। ਵੱਖੋ ਵੱਖੋ ਪਿੰਡਾਂ ਤੋਂ ਸੰਗਤਾਂ ਬੜੇ ਚਾਅ, ਪਿਆਰ, ਸ਼ਰਧਾ ਦੇ ਨਾਲ ਆ ਕੇ ਸੰਗਤਾਂ ਇੱਥੇ ਗੁਰਬਾਣੀ ਦੇ ਜਸ ਗਾਉਂਦੀਆਂ ਨੇ।
ਸੇਵਾ ਕਰਦੇ ਨੇ, ਹੱਥੀਂ ਸੇਵਾ ਕਰਦੇ ਨੇ ਤੇ ਬਾਬਾ ਜੀ ਪਾਸਿਓਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਬਾਬਾ ਦੀਪ ਸਿੰਘ ਜੀ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਦੀਆਂ ਸੇਵਾਵਾਂ ਲੈਂਦੇ ਰਹਿਣ, ਇਸੇ ਤਰ੍ਹਾਂ ਸੰਗਤਾਂ ਨੂੰ ਖੁਸ਼ੀਆਂ ਨਾਲ ਗੱਫੇ ਭਰ ਭਰ ਕੇ ਤੋਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਵਧਾਈਆਂ।
ਜਨਮ ਦਿਨ ਤੇ ਬਾਬਾ ਜੀ ਨੂੰ ਲੱਖ ਲੱਖ ਵਧਾਈਆਂ। ਬਾਬਾ ਜੀ ਨੇ ਸਾਡੇ ਤੇ ਤਰਸ ਕੀਤਾ, ਸਾਡੀ ਬਾਂਹ ਫੜੀ। ਅਸੀਂ ਬਾਬਾ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਸਾਡੇ ਕੋਲ ਆਪਣੇ ਚੁਪਹਿਰੇ ਕਰਵਾਈ ਜਾਣ ਤੇ ਸਾਡੇ ਕਾਰਜ ਰਾਸ ਕਰੀ।
ਦੀਪ ਸਿੰਘ ਜੀ ਨੇ ਮੈਨੂੰ ਸਭ ਕੁਝ ਦਿੱਤਾ ਹੈ। ਜਿਵੇਂ ਬਾਬਾ ਜੀ ਨੇ ਮੇਰੀਆਂ ਝੋਲੀਆਂ ਭਰੀਆਂ ਹਨ, ਉਵੇਂ ਹੀ ਸਾਰੀ ਸੰਗਤ ਦੀਆਂ ਝੋਲੀਆਂ ਭਰਨ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਦਾ ਜੋ ਜਨਮ ਦਿਹਾੜਾ ਅੱਜ ਮਨਾਇਆ ਗਿਆ, ਸਾਰੀਆਂ ਸੰਗਤਾਂ ਜਿੰਨੀਆਂ ਵੀ ਆਈਆਂ, ਜੋ ਵੀ ਇੱਛਾਵਾਂ ਲੈ ਕੇ ਆਈਆਂ, ਉਹਨਾਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਜਾਣ। ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗ ਚੁੱਕੇ ਆ, ਬਾਬਾ ਜੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਵੀ ਇੱਥੇ ਆਪਦੀ ਸ਼ਰਧਾ ਭਾਵਨਾ ਨਾਲ ਇੱਥੇ ਲੰਗਰ ਚਾਹੇ ਇੱਕ ਫੁਲਕਾ ਲੈ ਕੇ ਆਉਂਦਾ, ਪ੍ਰਸ਼ਾਦਾ ਚਾਹੇ ਦੋ ਲੈ ਕੇ ਆਉਂਦਾ, ਉਹਨਾਂ ਦੇ ਖਜ਼ਾਨੇ ਭਰਪੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।